ਮੇਰਾ ਨਾਮ ਪਾਸਟਰ ਮੁਖਤਿਆਰ ਪੀਟਰ ਹੈ ਔਰ ਮੈਂ ਆਈਪੀਸੀ ਚਰਚ ਕੋਟਕਪੂਰਾ ਦੇਵੀਵਾਲਾ ਰੋਡ ਤੇ ਜੋ ਚਰਚ ਸਥਿਤ ਹੈ ਦੇਵੀਵਾਲਾ ਰੋਡ ਤੇ, ਉੱਥੇ ਮੈਂ ਬਤੌਰ ਪਾਸਟਰ ਦਾ ਕੰਮ ਕਰਦਾ, ਸੇਵਕਾਈ ਦਾ ਕੰਮ ਕਰਦਾ। ਅੱਜ ਬੜੇ ਖੁਸ਼ੀ ਦੀ ਗੱਲ ਆ ਸਾਡੇ ਮਸੀਹ ਭਾਈਚਾਰੇ ਦੇ ਲਈ ਔਰ ਪੂਰੇ ਵਿਸ਼ਵ ਦੇ ਵਿੱਚ, ਜਦ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਵੀ, ਪੂਰੇ ਵਿਸ਼ਵ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਬੜੇ ਸ਼ਰਧਾ ਤੇ ਬੜੇ ਆਨੰਦ ਦੇ ਨਾਲ ਮਨਾਇਆ ਜਾ ਰਿਹਾ। ਸੋ ਅੱਜ ਜਿਹੜਾ ਆਈਪੀਸੀ ਚਰਚ ਕੋ- ਦੇਵੀਵਾਲਾ ਰੋਡ ਨੇੜੇ ਬਿਜਲੀ ਘਰ ਵਿਖੇ ਵੀ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਸ਼- ਅ, ਜੋ ਆਨੰਦ ਦੇ ਨਾਲ ਮਨਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਔਰ ਤੁਹਾਡਾ ਸਭ ਦਾ, ਜਿਹਨੇ ਵੀ ਮੀਡੀਆ ਦੇ ਵਿੱਚੋਂ ਭਾਈ ਆਏ ਆ, ਸਭ ਦਾ ਸਵਾਗਤ ਕਰਦੇ ਆ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਔਰ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਜਦੋਂ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਪੜ੍ਹਦੇ ਆ, ਤਾਂ ਉੱਥੇ ਵਚਨ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਨਹੀਂ ਚਾਹੁੰਦਾ ਕੋਈ ਵੀ ਮਨੁੱਖ ਨਾਸ਼ ਹੋਵੇ, ਬਲਕਿ ਪ੍ਰਭੂ ਪਰਮੇਸ਼ਰ ਦਾ ਜੋ ਮਕਸਦ ਇਨਸਾਨ ਦੇ ਜੀਵਨ ਦੇ ਵਿੱਚ ਇਹੀ ਹੈ ਕਿ ਸਭ ਲੋਕ ਆਪਣੇ ਆਪਣੇ ਪਾਪਾਂ ਦਾ ਛੁਟਕਾਰਾ ਪਾਉਣ ਤੇ ਪ੍ਰਭੂ ਪਰਮੇਸ਼ਰ ਦੇ ਰਾਜ ਵਿੱਚ ਸ਼ਾਮਿਲ ਹੋਣ। ਔਰ ਪੂਰੇ ਮਾਨਵ ਜਾਤੀ ਦੇ ਪਾਪਾਂ ਨੂੰ ਉਧਾਰ ਪਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜਗਤ ਦੇ ਵਿੱਚ ਆਇਆ ਔਰ ਉਹਨੇ ਆਪਣਾ ਸਵਰਗ ਛੱਡ ਕੇ ਧਰਤੀ ਉੱਤੇ ਜਨਮ ਲਿਆ, ਖੁਰਲੀ ਦੇ ਵਿੱਚ ਜਨਮ ਪੈਦਾ ਹੋਇਆ, ਤਾਂ ਕਿ ਸਾਨੂੰ ਸੱਚ ਦਾ ਰਾਹ ਦਿਖਾ ਸਕੇ। ਔਰ ਪ੍ਰਭੂ ਯੀਸ਼ੂ ਮਸੀਹ ਦੇ ਆਉਣ ਦੇ ਨਾਲ ਜਿਹੜਾ ਸਾਨੂੰ ਇਹ ਵੀ ਸੰਦੇਸ਼ ਪ੍ਰਭੂ ਨੇ ਦਿੱਤਾ ਹੈ ਕਿ ਪੂਰੇ ਸੰਸਾਰ ਦੇ ਨਾਲ ਜਦ ਪ੍ਰਭੂ ਪਰਮੇਸ਼ਰ ਨੇ ਪਿਆਰ ਕੀਤਾ ਔਰ ਸਾਨੂੰ ਵੀ ਆਪਣੇ ਵਚਨਾਂ ਵਿੱਚ ਸਿਖਾਉਂਦੇ ਆ ਕਿ ਅਸੀਂ ਵੀ ਇੱਕ ਦੂਸਰੇ ਨਾਲ ਪਿਆਰ ਕਰੀਏ, ਆਪਣੇ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਸਭ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਈਏ। ਔਰ ਉਹੀ ਸੱਚਾਈ ਨੂੰ ਲੈ ਕੇ ਅਸੀਂ ਦੁਨੀਆ ਭਰ ਦੇ ਵਿੱਚ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਕਿਸੇ ਧਰਮ ਨੂੰ ਬਦਲਣ ਦੇ ਲਈ ਧਰਤੀ ਉੱਤੇ ਨਹੀਂ ਆਏ, ਲੇਕਿਨ ਉਹ ਪੂਰੀ ਮਾਨਵ ਜਾਤੀ ਨੂੰ ਪਾਪਾਂ ਤੋਂ ਉਧਾਰ ਪਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਧਰਤੀ ਉੱਤੇ ਆਇਆ, ਤਾਂ ਕਿ ਉਹਦੇ ਸੱਚੇ ਰਾਹਾਂ ਤੇ ਚੱਲੀਏ ਤੇ ਆਪਣੀ ਜ਼ਿੰਦਗੀਆਂ ਨੂੰ ਅਸੀਂ ਅ, ਜੋ ਬਹਾਲ ਜਿਹੜਾ ਅਸੀਂ ਕਰ ਸਕੀਏ। ਔਰ ਇਹੀ ਮੈਂ ਤੁਹਾਡੇ ਸਭ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਜਿਹੜਾ ਉਹਦੇ ਆਉਣ ਦੇ ਨਾਲ ਇਨਸਾਨ ਦੇ ਜੀਵਨ ਦੇ ਵਿੱਚ ਜੋ ਹਨੇਰੇ ਦੇ ਵਿੱਚ ਸੀ, ਪਾਪ ਦੇ ਵਿੱਚ ਸੀ, ਗੁਨਾਹਾਂ ਦੇ ਵਿੱਚ ਸੀ, ਬਦੀਆਂ ਦੇ ਵਿੱਚ ਸੀਗੇ, ਔਰ ਉਹਨਾਂ ਨੂੰ ਨਿਜਾਤ ਦੇਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਧਰਤੀ ਉੱਤੇ ਆਏ। ਇਹੀ ਮੈਂ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਜਦ ਵਿਸ਼ਵਾਸ ਕਰੋਗੇ ਤੇ ਪ੍ਰਭੂ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਵੀ ਬਦਲੇਗਾ, ਤੁਹਾਡੇ ਜੀਵਨ ਦੇ ਹਾਲਾਤਾਂ ਨੂੰ ਬਦਲੇਗਾ। ਸੋ ਇਹਨਾਂ ਸ਼ਬਦਾਂ ਨੂੰ ਕਹਿੰਦੇ ਹੋਏ ਅ, ਮੈਂ ਸਭ ਦਾ ਧੰਨਵਾਦ ਕਰਦਾ, ਪੂਰੇ ਮੀਡੀਆ ਦਾ ਔਰ ਜਿੰਨੇ ਵੀ ਦੇਖਣ ਵਾਲੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਸਭਨਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ। ਇਹ ਕ੍ਰਿਸਮਸ ਤੇ ਨਵਾਂ ਸਾਲ ਤੁਹਾਡੇ ਸਭ ਦੇ ਲਈ ਬਰਕਤ ਔਰ ਆਸ਼ੀਸ਼ ਦਾ ਭਰਿਆ ਹੋਵੇ। ਸਭ ਨੂੰ ਜੈ ਮਸੀਹ ਦੀ।
ਦੇਣਾ ਚਾਹੋਗੇ ਜਨਤਾ ਨੂੰ ਕੀ?
ਔਰ ਜਨਤਾ ਨੂੰ ਮੈਂ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਜਿਸ ਤਰ੍ਹਾਂ ਸਾਨੂੰ ਸੱਚ ਦੇ ਰਾਹ ਦੇ ਉੱਤੇ ਚਲਾਉਣਾ ਸਿਖਾਇਆ ਆਪਣੇ ਪਵਿੱਤਰ ਵਚਨਾਂ ਦੇ ਵਿੱਚੋਂ, ਕਿਉਂਕਿ ਉਹ ਕਹਿੰਦਾ ਕਿ ਜਿਹੜਾ ਨਿਹਚਾ ਕਰੇਗਾ ਸੋ ਹੀ ਬਚਾਇਆ ਜਾਵੇਗਾ। ਔਰ ਅੱਜ।
ਦੁਨੀਆ ਦੇ ਵਿੱਚ ਬੜੇ ਨੌਜਵਾਨ ਆ ਜਿਹੜੇ ਨਸ਼ਿਆਂ ਦੇ ਵਿੱਚ ਆ, ਬੜੇ ਨੌਜਵਾਨ ਆ ਜਿਹੜੇ ਬੁਰਾਈਆਂ ਦੇ ਰਾਹ ਤੇ ਚੱਲ ਰਹੇ ਆ ਔਰ ਬਹੁਤ ਜ਼ਿਆਦਾ ਲੋਕ ਆ ਜਿਹੜੇ ਰੱਬ ਦੇ ਰਾਹਾਂ ਤੇ ਅ, ਜੋ ਨਹੀਂ ਚੱਲਣਾ ਪਸੰਦ ਕਰਦੇ। ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਜਦ ਤੁਸੀਂ ਰੱਬ ਦੇ ਰਾਹਾਂ ਤੇ ਚੱਲੋਗੇ, ਸੱਚਾਈ ਦੇ ਉੱਤੇ ਚੱਲੋਗੇ, ਤੁਹਾਡੇ ਜ਼ਿੰਦਗੀਆਂ ਦੇ ਵਿੱਚ ਖੁਦ ਤਬਦੀਲੀ ਆਵੇਗੀ। ਔਰ ਇਹ ਸਾਡੀ ਪ੍ਰਾਰਥਨਾ ਕਿ ਜੋ ਨਸ਼ਿਆਂ ਦੇ ਵਿੱਚ ਆ, ਉਹਨਾਂ ਨੂੰ ਵੀ ਪਰਮੇਸ਼ਰ ਛੁਟਕਾਰਾ ਦੇਵੇ ਔਰ ਸਭ ਨੂੰ ਪ੍ਰਭੂ ਆਪਣੇ ਸੱਚਾਈ ਦੇ ਰਾਹ ਦੇ ਉੱਤੇ ਚਲਾਵੇ।